ਸੁਖਬੀਰ ਬਾਦਲ ਦੱਸਣ ਕਿ ਡੇਰਾ ਮੁਖੀ ਨੂੰ ਮਾਫੀ ਕਿਉਂ ਦਵਾਈ ਗਈ ਤੇ ਸੈਣੀ ਨੂੰ ਡੀਜੀਪੀ ਕਿਉਂ ਲਗਾਇਆ ਗਿਆ, ਸਿੱਖ ਸੰਗਤਾਂ ਤੇ ਹਮਲਾ ਕਿਉਂ ਹੋਇਆ। ਤੇ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੁਰਸੀ ਨੂੰ ਲੈ ਕੇ ਵਿਵਾਦ ਜਾਰੀ ਹੈ ਤੇ ਹਜੇ ਤੱਕ ਇਹ ਸਿਲਸਿਲਾ ਜਿਹੜਾ ਕਿ ਹਜੇ ਤੱਕ ਸੁਲਝਿਆ ਨਹੀਂ, ਤੇ ਜਿਸ ਨੂੰ ਲੈ ਕੇ ਹੁਣ ਫਿਰ ਤੋਂ ਸੁਖਬੀਰ ਬਾਦਲ ਨੂੰ ਸਵਾਲਾਂ ਦੇ ਵਿੱਚ ਬਾਗੀ ਧੜੇ ਨੇ ਜਿਹੜਾ ਕਿ ਫਿਰ ਤੋਂ ਸਵਾਲ ਜਿਹੜੇ ਕਿ ਸੁਖਬੀਰ ਬਾਦਲ ਨੂੰ ਲੈ ਕੇ ਕਰ ਦਿੱਤੇ ਨੇ। ਤੇ ਦੱਸ ਦਈਏ ਕਿ ਉੱਥੇ ਚਰਨਜੀਤ ਬਰਾੜ ਦੇ ਵੱਲੋਂ ਫਿਰ ਤੋਂ ਜਿਹੜੇ ਕਿ ਵੱਡੇ ਇਲਜ਼ਾਮ ਲਗਾਏ ਨੇ, ਸਵਾਲ ਕੀਤੇ ਗਏ ਨੇ। ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਦਰ ਪ੍ਰਧਾਨ ਦੀ ਕੁਰਸੀ ਨੂੰ ਲੈ ਕੇ ਪੈਦਾ ਹੋਇਆ ਵਿਵਾਦ ਹਲੇ ਤੱਕ ਵੀ ਨਹੀਂ ਸੁਲਝਿਆ। ਬਾਗੀ ਧੜੇ ਨੇ ਇੱਕ ਵਾਰ ਮੁੜ ਤੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਕਿ ਸਵਾਲਾਂ ਦੇ ਵਿੱਚ ਖੜਾ ਕਰ ਦਿੱਤਾ ਹੈ। ਅਕਾਲੀ ਦਲ ਦੇ ਲੀਡਰਾਂ ਵੱਲੋਂ ਬਾਗੀ ਧੜੇ ਨੂੰ ਭਾਜਪਾ ਦੀ ਟੀਮ ਕਰਾਰ ਦਿੱਤੇ ਜਾਣ ਤੇ ਅੱਜ ਬਾਗੀ ਧੜੇ ਦੇ ਲੀਡਰ ਚਰਨਜੀਤ ਸਿੰਘ ਬਰਾੜ ਨੇ ਕਈ ਮੁੱਦਿਆਂ ਨੂੰ ਉਜਾਗਰ ਕੀਤਾ ਤੇ ਉਹਨਾਂ ਦੇ ਜਵਾਬ ਮੰਗ ਰਹੇ ਨੇ। ਚਰਨਜੀਤ ਬਰਾੜ ਨੇ ਕਿਹਾ ਕਿ ਬੀਜੇਪੀ ਦੀ ਟੀਮ ਦਾ ਇਲਜ਼ਾਮ ਲਾ ਕੇ ਸੁਖਬੀਰ ਸਿੰਘ ਬਾਦਲ ਧੜਾ ਅਸਲ ਮੁੱਦੇ ਤੋਂ ਭਟਕਾ ਰਿਹਾ ਹੈ ਤੇ ਅਸਲ ਸਵਾਲਾਂ ਦੇ ਜਵਾਬ ਤੋਂ। ਝੁੰਦਾ ਕਮੇਟੀ ਕਿਸਨੇ ਬਣਾਈ? ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਕਿਉਂ ਨਹੀਂ ਕੀਤੀ ਗਈ? ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛੇਕੇ ਡੇਰੇ ਨਾਲ ਵੋਟਾਂ ਦਾ ਸੌਦਾ ਕਰਕੇ ਸਾਰੇ ਹਲਕਾ ਇੰਚਾਰਜਾਂ ਦੀਆਂ ਮੀਟਿੰਗਾਂ ਕਿਉਂ ਕਰਵਾਈਆਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਨੂੰ ਢਾਹ ਲਾ ਕੇ ਵਰਤ ਕੇ ਵੋਟਾਂ ਦੇ ਲਈ ਜਿਹੜਾ ਕਿ ਡੇਰੇ ਨੂੰ ਮਾਫੀ ਕਿਉਂ ਦਵਾਈ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪੁਸ਼ਾਕ ਅਤੇ ਅੰਮ੍ਰਿਤ ਦੀ ਨਕਲ ਵਾਲਾ ਪਰਚਾ ਕਿਉਂ ਵਾਪਸ ਲਿਆ? ਲਗਾਤਾਰ 2014 ਤੋਂ ਹਾਰਦੇ ਆ ਰਹੇ ਹੋ ਕਿਉਂ? ਤੇ ਜਿਹੜਾ ਵਿਵਾਦਤ ਡੀਜੀਪੀ ਸੈਣੀ ਨੂੰ ਲਾਉਣਾ ਕਿਉਂ ਜ਼ਰੂਰੀ ਸੀ? ਤੇ ਵਿਵਾਦਤ ਇਜ਼ਹਾਰ ਆਲਮ ਨੂੰ ਪਾਰਟੀਆਂ 'ਚ ਲਿਆ ਕੇ ਘਰ ਵਾਲੀ ਨੂੰ ਟਿਕਟ ਦੇਣੀ ਕੀ ਜ਼ਰੂਰੀ ਸੀ? ਸੰਨ 2015 ਦੇ ਵਿੱਚ ਪੰਜਾਬ ਦੇ ਵਿੱਚ ਕਿਸਾਨਾਂ ਦੇ ਧਰਨੇ ਲੱਗੇ ਸਨ ਤੇ ਨਾਲ ਹੀ ਡੇਰੇ ਸਰਸੇ ਦੀ ਪ੍ਰੇਮੀਆਂ ਦੇ ਵੱਲੋਂ ਫਿਲਮਾਂ ਚਲਾਉਣ ਲਈ ਧਰਨਾ ਲਾ ਕੇ ਕਈ ਦਿਨਾਂ ਤੱਕ ਰੇਲਾਂ ਰੋਕੀਆਂ ਨੇ ਤੇ ਕਿਸੇ ਤੇ ਲਾਠੀ ਚਾਰਜ ਜਾਂ ਗੋਲੀ ਵਰਗੀ ਸਖਤੀ ਨਹੀਂ ਸੀ ਵਰਤੀ, ਤਾਂ ਸਿੱਖ ਸੰਗਤਾਂ ਤੇ ਅਜਿਹੀ ਸਖਤੀ ਕਿਉਂ ਵਰਤੀ ਸੀ? ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮਾਫੀ ਵਿਧੀ ਵਿਧਾਨ ਮੁਤਾਬਿਕ ਨਾ ਮੰਗ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਮਲਿਆਮੇਟ ਕਿਉਂ ਕੀਤਾ ਤੇ ਸਰਕਾਰ ਸਮੇਂ ਪੰਜਾਬੀ ਸੂਬਾ, ਐਮਰਜੈਂਸੀ ਜਾਂ ਹੋਰ ਅਕਾਲੀ ਸੰਘਰਸ਼ਾਂ ਚ ਮਾਰੇ ਗਏ ਪਰਿਵਾਰ ਲਈ ਜਾਂ ਜੇਲ੍ਹਾਂ ਕੱਟਣ ਵਾਲੇ ਪਰਿਵਾਰ ਲਈ ਉਹ ਕਿਉਂ ਨਹੀਂ ਜਿਹੜਾ ਕਿ ਕੁਝ ਵੀ ਕਰ ਸਕੇ? ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ ਵਾਲਾ ਸਿਧਾਂਤ ਪਾਰਟੀ 'ਚ ਆਏ ਵਪਾਰੀਕਰਨ ਨੇ ਛਿੱਕੇ ਟੰਗ ਦਿੱਤਾ ਤੇ ਆਓ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਹਿੱਸਾ ਬਣੀਏ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਰਿਵਾਰ ਤੋਂ ਆਜ਼ਾਦ ਕਰੀਏ। ਤੇ ਜਿਸ ਨੂੰ ਲੈ ਕੇ ਇਹ ਜਿਹੜੇ ਕਿ ਸਵਾਲ ਨੇ ਚਰਨਜੀਤ ਬਰਾੜ ਦੇ ਵੱਲੋਂ ਕੀਤੇ ਜਾ ਰਹੇ ਨੇ ਤੇ ਉਹਨਾਂ ਨੇ ਸੁਖਬੀਰ ਬਾਦਲ ਨੂੰ ਫਿਰ ਤੋਂ ਸਵਾਲਾਂ ਦੇ ਵਿੱਚ ਘੇਰ ਲਿਆ ਹੈ। ਤੇ ਦੱਸ ਦਈਏ ਕਿ ਲਗਾਤਾਰ ਉਹਨਾਂ ਦੇ ਵੱਲੋਂ ਜਿਹੜੇ ਕਿ 11 ਸਵਾਲ ਪੁੱਛੇ ਗਏ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਸਵਾਲਾਂ ਦੇ ਜਿਹੜੇ ਕਿ ਜਵਾਬ ਆ ਸੁਖਬੀਰ ਬਾਦਲ ਦੇਣ। ਤੇ ਹੁਣ ਸੁਖਬੀਰ ਬਾਦਲ ਇਹ ਵੀ ਦੱਸਣ ਕਿ ਵੋਟਾਂ ਦੇ ਲਈ ਡੇਰੇ ਨੂੰ ਮਾਫੀ ਕਿਉਂ ਦਵਾਈ ਤੇ ਸੈਣੀ ਨੂੰ ਡੀਜੀਪੀ ਕਿਉਂ ਲਗਾਇਆ ਤੇ ਸਿੱਖ ਸੰਗਤਾਂ ਤੇ ਹਮਲਾ ਕਿਉਂ ਕੀਤਾ। ਤੇ ਜਿਸ ਨੂੰ ਲੈ ਕੇ ਚਰਨਜੀਤ ਬਰਾੜ ਦੇ ਵੱਲੋਂ ਫਿਰ ਤੋਂ ਜਿਹੜਾ ਕਿ ਸੁਖਬੀਰ ਬਾਦਲ ਨੂੰ ਸਵਾਲ ਕਰ ਦਿੱਤੇ ਨੇ।